ਜਦੋਂ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਸੀ, ਇਹਨਾਂ ਨੇ ਫਟਾਫਟ ਕਾਰਵਾਈ ਸ਼ੁਰੂ ਕਰ ਦੇਣਾ ਦੋ ਤਿੰਨ ਦਿਨਾਂ ਦੇ ਵਿੱਚ।
कीचड़ वगैरह हो जाता था, इससे परेशानी आती थी बच्चों को, हमारे सबको परेशानी आती।
ਪੰਜ ਸੱਤ ਸਾਲ ਹੋ ਚੱਲੇ, ਜਦੋਂ ਬਾਰਿਸ਼ ਪੈਂਦੀ ਆ, ਅੱਜ ਇੱਥੇ ਆਪਣੇ ਜੀਸੀਬੀ ਲੱਗੀ ਹਨ, ਇੱਥੇ ਪੂਰਾ ਚਿੱਕੜ ਹੋ ਜਾਂਦਾ ਸੀ, ਲੰਘਣਾ ਬਹੁਤ ਜ਼ਿਆਦਾ ਔਖਾ ਸੀ। ਇਹ ਸ਼ਹੀਦ ਭਗਤ ਸਿੰਘ ਨਗਰ, ਆਂਧਰਾ ਰੋਡ, ਹੈਪੀ ਕਲੋਨੀ ਪੈਂਦੀ ਜੀ ਮੁੰਡਾ।
ਅੱਜ ਸਾਨੂੰ ਸਾਲ ਕੇ ਕਰੀਬਨ ਹੋਇਆ ਬਣੇ ਹੋਏ, ਅਸੀਂ ਸਤਾਰਾਂ ਗਲੀਆਂ ਬਣਾ ਚੁੱਕੇ।
ਬਰਸਾਤ ਦੇ ਵਿੱਚ ਇੱਥੇ ਲੰਘਣਾ ਬਹੁਤ ਔਖਾ ਸੀ, ਸੀਵਰੇਜ ਦਾ ਔਰ ਕਾਫੀ ਇੱਥੇ ਕੰਮ ਹੋਣ ਵਾਲੇ ਨੇ।
ਇਹ ਏਰੀਆ ਸਾਡਾ ਬਹੁਤ ਵੱਡਾ ਏਰੀਆ ਜੀ, ਇਸ ਵਿੱਚ ਘੱਟੋ ਘੱਟ ਗਲੀਆਂ ਬਹੁਤ ਬਣਨੇ ਵਾਲੀ ਪਈਆਂ। ਅਸੀਂ ਦਿਨ ਪੇ ਦਿਨ ਇੱਕ ਨੂੰ ਇੱਕ ਗਲੀ ਬਣਾਦੇ ਹੁਣ ਗਲੀਆਂ ਬਣਾਏਂਗੇ। ਜਿਹੜੇ ਨੁਮਾਇੰਦੇ ਉਹਨੇ ਚੁਣ ਕੇ ਭੇਜਾ ਹੈ ਤਾਂ ਉਸਕਾ ਕੰਮ ਵੀ ਸਾਡਾ ਕਰਨੇ ਦਾ ਫਰਜ਼।
ਵੀ ਅੱਜ ਗਲੀ ਦੀ ਆਰੰਭਤਾ ਹੋਈ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਲਾਗਤ ਤਾਂ ਇਹ ਆ ਵੀ ਪੰਜ ਸਾਢੇ ਪੰਜ ਲੱਖ ਜੋ ਵੀ ਛੇ ਲੱਖ ਦੀ ਹੁੰਦੀ ਆ, ਏਰੀਆ ਦੇ ਹਿਸਾਬ ਨਾਲ ਆ, ਅਲੱਗ-ਅਲੱਗ ਗਲੀਆਂ ਦਾ ਅਲੱਗ-ਅਲੱਗ ਰੇਟ ਆਪਣੇ ਹੁੰਦਾ ਆ, ਸਿਸਟਮ ਆ ਜੋ ਵੀ ਆ। ਤਕਰੀਬਨ ਪੂਰਾ ਮਹੱਲਾ ਅਸੀਂ ਕਲੀਅਰ ਕਰ ਦਾਂਗੇ, ਜਿਹੜੇ ਹਿਸਾਬ ਨਾਲ ਸਾਨੂੰ ਐਮਐਲਏ ਸਾਹਿਬ ਸਪੋਰਟ ਕਰਦੇ ਪਏ।
ਕਿੰਨੀ ਲਾਗਤ ਨਾਲ ਬਣੀ ਹੈ?
ਇਹ ਤਕਰੀਬਨ ਲੱਗ ਹੀ ਜਾਣਾ ਜੀ ਪੰਜ ਲੱਖ ਰੁਪਏ।
ਕਿ ਮੈਂ ਲੋਕਾਂ ਦਾ ਵੱਧ ਤੋਂ ਵੱਧ ਗਲੀਆਂ ਬਣਾਵਾਂ, ਇੱਥੇ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਾਂ। ਸੀਵਰੇਜ ਵੱਲੋਂ ਕੋਈ ਕਿਸੇ ਵੱਲੋਂ ਅਗਰ ਕਿਸੇ ਨੂੰ ਪਰੇਸ਼ਾਨੀ ਹੈ ਤਾਂ ਮੇਰੇ ਕੋਲ ਆਉਣ।
बरसात में ठीक ही रहता है लगभग, ना ज़्यादा परेशानी ना ज़्यादा वो दिक्कत होती थी।
अब अब जो फंडिंग आई है, सड़क बन रही है?
हाँ जी। संतोष कुमारी।
ਮੈਡਮ, ਕਿੰਨੇ ਕੀ ਪਰੇਸ਼ਾਨੀ ਆਉਂਦੀ ਸੀਗੀ ਇੱਥੇ ਸੜਕ ਨਾ ਬਣਨ ਦੇ ਕਾਰਨ?
परेशानी तो कोई नहीं आती थी, जैसे मतलब बारिश बुरिश में वहाँ पानी था, पानी पानी खड़ जाता था, गलियों में चीकड़ वगैरह हो जाता था, इससे परेशानी आती थी बच्चों को, हमारे सबको परेशानी आती थी।
अच्छा।
हाँ जी।
तो जैसे सड़क टूटी हुई है, अ, कोई चलने फिरने में दिक्कत आती थी?
चलने फिरने में तो दिक्कत आती है, जब कच्ची गली थी तो दिक्कत तो आएगी आएगी, दिक्कत तो परेशानी तो आएगी। हाँ जी।
बरसात में क्या हालात होते हैं?
बरसात में ठीक ही रहता है लगभग, ना ज़्यादा परेशानी ना ज़्यादा वो दिक्कत होती थी।
अब अब जो फंडिंग आई है, सड़क बन रही है?
हाँ जी।
अच्छा।
अब बन रही है, गली बन रही है हमारे ये।
कितने कितने सालों बाद बन रही है?
हमें आते हुए दस बारह साल हो गए हैं।
दस बारह साल से बन रही है, शुरू हुई है।
हाँ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀ ਦੇਰ ਹੋ ਗਈ ਸੜਕ ਟੁੱਟੇ ਨੂੰ ਤੇ ਕਿੰਨੀ ਵੀ ਪਰੇਸ਼ਾਨੀ ਆਉਂਦੀ?
ਇਹ ਘੱਟ ਤੋਂ ਘੱਟ ਵੀ ਪੰਜ ਸੱਤ ਸਾਲ ਹੋ ਚੱਲੇ ਆ ਜੀ।
ਅੱਛਾ।
ਪੰਜ ਸੱਤ ਸਾਲ ਹੋ ਚੱਲੇ, ਜਦੋਂ ਬਾਰਿਸ਼ ਪੈਂਦੀ ਆ, ਅੱਜ ਇੱਥੇ ਆਪਣੇ ਜੀਸੀਬੀ ਲੱਗੀ ਹਨ, ਇੱਥੇ ਪੂਰਾ ਚਿੱਕੜ ਹੋ ਜਾਂਦਾ ਸੀ, ਲੰਘਣਾ ਬਹੁਤ ਜ਼ਿਆਦਾ ਔਖਾ ਸੀ। ਇਸ ਕਰਕੇ ਅਸੀਂ ਬੇਨਤੀਆਂ ਕਰ ਕਰਕੇ ਸਰਪੰਚ ਸ੍ਰੀ ਸ੍ਰੀ ਸੰਜੇ ਤਿਵਾੜੀ ਜੀ ਅਤੇ ਸਾਡੇ ਭਾਜੀ ਖੜੇ ਨੇ ਪਿੱਛੇ, ਟੋਨੀ ਭਾਜੀ, ਇਹਨਾਂ ਨੂੰ ਬੇਨਤੀਆਂ ਕਰ ਕਰਕੇ ਅੱਜ ਇਹਨਾਂ ਦੇ ਸਦਕਾ ਵੀ ਅੱਜ ਗਲੀ ਦੀ ਆਰੰਭਤਾ ਹੋਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਇਹ ਕਿਹੜਾ ਮਹੱਲਾ ਪੈਂਦਾ ਤੇ ਅਹ, ਪਿਛਲੀ ਪਿਛਲਾ ਸਰਪੰਚ ਕਿਹੜਾ ਸੀ ਇਹ?
ਇਹ ਸ਼ਹੀਦ ਭਗਤ ਸਿੰਘ ਨਗਰ, ਆਂਧਰਾ ਰੋਡ, ਹੈਪੀ ਕਲੋਨੀ ਪੈਂਦੀ ਜੀ ਮੁਹੱਲਾ।
ਅੱਛਾ, ਤੇ ਇਹ ਇੱਥੇ ਕੋਈ ਪਾਸ ਨਹੀਂ ਹੋਇਆ ਸੀ ਜਾਂ ਸੜਕ ਨੂੰ ਲੈ ਕੇ ਕੋਈ?
ਨਹੀਂ, ਕੋਈ ਪਾਸ ਨਹੀਂ ਹੋਇਆ ਸੀ। ਇਹਨਾਂ ਦੇ ਆਇਆਂ ਦੀ ਪਾ- ਗਲੀ ਪਾਸ ਹੋਈ ਆਪਣੀ।
ਤੇ ਹੋਰ ਕਿੰਨੀਆਂ ਕੁ ਸੜਕਾਂ ਹੈ ਜੀ ਪੈਂਡਿੰਗ ਪਈਆਂ ਨੇ ਜਿਹੜੀਆਂ?
ਹੋਰ ਬਥੇਰੀਆਂ ਸੜਕਾਂ ਜੇ ਪੈਂਡਿੰਗ ਪਈਆਂ, ਜਿਹੜੇ ਮਹੱਲੇ ਦਾ ਜੇ ਸੁਧਾਰ ਜੇ ਹੋਣ ਵਾਲਾ। ਹਾਂਜੀ।
ਠੀਕ ਹੈ, ਤੇ ਹੁਣ ਕਿਸ ਤਰ੍ਹਾਂ ਦੇ ਹੁਣ ਸੜਕ ਜਿਹੜੀ ਹੈ ਬਣ ਜੂਗੀ ਬਣ ਜੂਗੀ ਤੇ ਪਾਣੀ ਰਾਹਤ ਮਿਲੂਗੀ ਸੜਕ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਬਿਮਾਰੀਆਂ ਦਾ ਘਰ ਵੀ ਕਿਤੇ ਪੈਦਾ ਹੁੰਦਾ ਸੀ ਪਵਾ- ਪਾਣੀ ਜਦੋਂ ਖੜ ਜਾਂਦਾ ਸੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਜਿੱਥੇ ਜੀਸੀਬੀ ਲੱਗੀ ਹੈ, ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ।
ਠੀਕ ਹੈ ਜੀ। ਸਰਪੰਚ ਸਾਹਿਬ, ਕਿਹਾ ਜਾ ਰਿਹਾ ਕਿ ਅਹ, ਸੜਕਾਂ ਵਧੀਆ ਖਸਤਾ ਹਾਲਾਤ 'ਚ ਸੀਗੀਆਂ, ਲੋਕਾਂ ਦੇ ਘਰੇ ਪਾਣੀ ਵੜ ਜਾਂਦਾ ਜਦੋਂ ਬਰਸਾਤ ਦਾ ਮੌਸਮ ਹੁੰਦਾ ਹੀ ਆ, ਬਿਮਾਰੀਆਂ ਘਰ ਹੁੰਦਾ, ਕੀ ਕਰਿਆ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਏਰੀਆ ਸਾਡਾ ਬਹੁਤ ਵੱਡਾ ਏਰੀਆ ਜੀ, ਇਸ ਵਿੱਚ ਘੱਟੋ ਘੱਟ ਗਲੀਆਂ ਬਹੁਤ ਬਣਨੇ ਵਾਲੀ ਪਈਆਂ। ਅਸੀਂ ਦਿਨ ਪੇ ਦਿਨ ਇੱਕ ਨੂੰ ਇੱਕ ਗਲੀ ਬਣਾ ਦੇ। ਹੁਣ ਥੋੜੇ ਦਿਨ, ਦੋ ਦਿਨ ਹੀ ਹੋਏ, ਗਲੀ ਇੱਕ ਖਤਮ ਹੋਈ ਹੈ, ਇਹ ਪੱਟ ਲਈ। ਇਸਕੇ ਬਾਅਦ ਨਾਲ ਕੀ ਨਾਲ ਸਾਡੀ ਇੱਕ ਨੂੰ ਇੱਕ ਗਲੀ ਬਣਦੀ ਰਹਿੰਦੀ ਹੈ। ਅੱਜ ਸਾਨੂੰ ਸਾਲ ਕੇ ਕਰੀਬਨ ਹੋਇਆ ਬਣੇ ਹੋਏ, ਅਸੀਂ ਸਤਾਰਾਂ ਗਲੀਆਂ ਬਣਾ ਚੁੱਕੇ। ਠੀਕ ਹੈ, ਇੱਕ ਬਾਰੀ ਬਾਰੀ ਗਲੀਆਂ ਬਣਾ ਰਹੇ, ਸੀਵਰੇਜ ਕੀ ਸਮੱਸਿਆ, ਸੀਵਰੇਜ ਕੀ ਸਮੱਸਿਆ ਕਰ ਰਹੇ। ਜਿਹੜੀ ਵੀ ਕਿਸੇ ਕੀ ਸਮੱਸਿਆ ਸਾਡੇ ਕੋਲ ਆਂਦਾ ਹੈ, ਜਿਨਕੀ ਗਲੀ ਬਣ ਜਾਂਦੀ ਹੈ ਉਹ ਤਾਂ ਬਹੁਤ ਖੁਸ਼ ਹੋ ਜਾਂਦਾ ਹੈ, ਜਿਨਕੀ ਨਹੀਂ ਬਣਦੀ ਉਹਨੂੰ ਇਹ ਆਸ ਹੁੰਦੀ ਹੈ ਕਿ ਸਾਡੀ ਗਲੀ ਕਦੋਂ ਨੰਬਰ ਆਏਗਾ। सबकी बारी बारी ਨੰਬਰ ਆਏਗਾ, ਇਹ ਸਾਡਾ ਪ੍ਰੋਮਿਸ ਹੈ। ਗਲੀਆਂ ਬਣਾਏਂਗੇ। ਜਿਹੜੇ ਨੁਮਾਇੰਦੇ ਉਹਨੇ ਚੁਣ ਕੇ ਭੇਜਾ ਹੈ ਤਾਂ ਉਸਕਾ ਕੰਮ ਵੀ ਸਾਡਾ ਕਰਨੇ ਦਾ ਫਰਜ਼ ਬਣਦਾ ਹੈ ਜੀ।
ਠੀਕ ਹੈ, ਕਿਹੜੀ ਪਾਰਟੀ?
ਆਮ ਪਾਰਟੀ ਸੇ ਜੀ, ਆਮ ਪਾਰਟੀ। ਸਾਡੇ ਸੰਗੋਵਾਲ ਸਾਹਿਬ ਨੇ ਇਹ ਕਿਹਾ, ਤੁਸੀਂ ਕੰਮ ਕਰੀ ਜਾਓ, ਅਸੀਂ ਪੈਸੇ की ਕਮੀ ਨਹੀਂ ਆने देंगे ਜੀ।
ਠੀਕ ਹੈ ਜੀ। ਕੀ ਨਾਮ ਉਹਦਾ ਤੁਹਾਡਾ?
ਸਤੀਸ਼ ਕੁਮਾਰ।
ਐਸੇ ਮਹੱਲੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਇਸੇ ਮੁਹੱਲੇ ਦਾ ਜੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ, ਕਿੰਨੇ ਕੁ ਸਾਲ ਤੋਂ ਸੜਕ ਤੇ?
ਬਹੁ- ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ। ਸੀਵਰੇਜ ਦਾ ਤਾਂ ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦਾ ਸੀਗਾ। ਕਾਫੀ ਇਹਨਾਂ ਨੇ ਹੱਦ ਤੱਕ ਠੀਕ ਕਰਾਤਾ ਸੀਗਾ।
ਅੱਛਾ।
ਜਦੋਂ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਸੀ, ਇਹਨਾਂ ਨੇ ਫਟਾਫਟ ਕਰਵਾਈ ਸ਼ੁਰੂ ਕਰ ਦੇਣਾ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ।
ਤੇ ਹੁਣ ਕਿਤੇ ਨਾ ਕਿਤੇ ਸਮੱਸਿਆ ਦਾ ਹੱਲ ਹੋਵੇਗਾ ਕਿ ਜਿਹੜੀ ਉਹ ਸੜਕ ਬਣ ਰਹੀ ਹੈ?
ਹਾਂਜੀ, ਕਾਫੀ ਸਮੱਸਿਆ ਦਾ ਹੱਲ ਹੋ ਜਾਏਗਾ ਜੀ।
ਠੀਕ ਹੈ ਜੀ।
ਦੇ- ਦੇਖੋ ਜੀ, ਜੋ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਪੂਰਾ ਨਿਭਾਇਆ ਜੀ।
ਅੰਕਲ ਜੀ।
ਅਸੀਂ ਆਪ ਪਾਰਟੀ ਤੋਂ ਬਹੁਤ ਖੁਸ਼ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਇਹ ਜਿਵੇਂ ਹੁਣ ਗਏ, ਅੱਗੋਂ ਵੀ ਇਹ ਨਹੀਂ ਕੰਮ ਕਰਨਗੇ। ਸਾਡਾ ਬਹੁਤ ਬਹੁਤ ਮਾਣ ਰੱਖਿਆ ਇਹਨਾਂ ਨੇ, ਅਸੀਂ ਵੀ ਇਹਨਾਂ ਦੇ ਨਾਲ ਜੁੜੇ ਰਹਾਂਗੇ।
ਠੀਕ ਹੈ ਜੀ ਸਰ।
ਧੰਨਵਾਦ।
ਸਰ, ਕਿੰਨੇ ਕੁ ਕਰੋੜ ਅਹ, ਕਿੰਨੇ ਕੁ ਲਾਗਤ ਦੇ ਨਾਲ ਇਹ ਜਿਹੜੀਆਂ ਗਲੀਆਂ ਬਣਾਈ ਜਾ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਪੰਚਾਇਤ ਮੈਂਬਰ ਵਾਰਡ ਨੰਬਰ ਪੰਜ ਤੋਂ ਜਸਪਾਲ ਸਿੰਘ। ਸੋ ਸਰ, ਲਾਗਤ ਤਾਂ ਇਹ ਆ ਵੀ ਪੰਜ ਸਾਢੇ ਪੰਜ ਲੱਖ ਜੋ ਵੀ ਛੇ ਲੱਖ ਦੀ ਹੁੰਦੀ ਆ, ਏਰੀਆ ਦੇ ਹਿਸਾਬ ਨਾਲ ਆ। ਅਲੱਗ-ਅਲੱਗ ਗਲੀਆਂ ਦਾ ਅਲੱਗ-ਅਲੱਗ ਰੇਟ ਆਪਣੇ ਹੁੰਦਾ ਆ, ਸਿਸਟਮ ਆ ਜੋ ਵੀ ਆ। ਵੀ ਬਾਕੀ ਸਾਲ ਹੋਇਆ ਇੱਕ ਸ- ਸਰਪੰਚ ਸ੍ਰੀ ਸੰਜੇ ਤਿਵਾੜੀ ਜੀ ਨੂੰ, ਡੇਢ ਸਵਾ ਕੁ ਸਾਲ ਹੋ ਗਿਆ ਤਕਰੀਬਨ। ਵੀ ਇਹ ਸਾਡੀ ਤਕਰੀਬਨ ਸੋਲ੍ਹਵੀਂ ਸਤਾਰ੍ਹਵੀਂ ਗਲੀ ਹੈ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਅੱਗੋਂ ਜਿਵੇਂ ਐਮਐਲਏ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਵੀ ਅਸੀਂ ਆਉਣ ਵਾਲਾ ਜਿਹੜਾ ਸਮਾਂ ਆ ਵੀ ਤਕਰੀਬਨ ਪੂਰਾ ਮਹੱਲਾ ਅਸੀਂ ਕਲੀਅਰ ਕਰ ਦਾਂਗੇ, ਜਿਹੜੇ ਹਿਸਾਬ ਨਾਲ ਸਾਨੂੰ ਐਮਐਲਏ ਸਾਹਿਬ ਸਪੋਰਟ ਕਰਦੇ ਪਏ ਆ।
ਕਿੰਨੀ ਲਾਗਤ ਨਾਲ ਬਣੀ ਹੈ?
ਇਹ ਤਕਰੀਬਨ ਲੱਗ ਹੀ ਜਾਣਾ ਜੀ ਪੰਜ ਲੱਖ ਰੁਪਈਆ।
ਪੰਜ ਲੱਖ ਇੱਕ ਗਲੀ ਦਾ?
ਹਾਂਜੀ, ਇੱਕ ਗਲੀ ਦਾ ਜੀ। ਇਹ ਛੋਟੀ ਗਲੀ ਹੈ, ਕਈ ਵੱਡੀਆਂ ਗਲੀਆਂ ਨੇ ਜੀ, ਗਲੀ ਦੀ ਗਲੀ ਦੇ ਹਿਸਾਬ ਨਾਲ ਆ ਨਾ ਰੇਟ ਜੋ ਵੀ ਹੈ।
ਠੀਕ ਹੈ ਜੀ। ਜੀ, ਕਿਸ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਹੈ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮਹੱਲੇ ਦੇ ਰਹਿਣ ਵਾਲੇ ਆ ਤੇ ਸਰਪੰਚ ਨਾਲ ਹੀ ਸਾਡੀ ਅ, ਯਾਰੀ ਦੋਸਤੀ ਆ ਤੇ ਜਿਸ ਹਿਸਾਬ ਨਾਲ ਇੱਥੇ ਪਹਿਲਾਂ ਗੰਦ ਪਿਆ ਸੀ ਗਲੀਆਂ ਦਾ, ਬਰਸਾਤ ਦੇ ਵਿੱਚ ਇੱਥੇ ਲੰਘਣਾ ਬਹੁਤ ਔਖਾ ਸੀ, ਸੀਵਰੇਜ ਦਾ ਔਰ ਕਾਫੀ ਇੱਥੇ ਕੰਮ ਹੋਣ ਵਾਲੇ ਨੇ, ਕਿਉਂਕਿ ਪਿਛਲੇ ਸਮੇਂ ਦੇ ਕੁਝ ਆਪਾਂ ਕੀ ਨਹੀਂ ਨਹੀਂ ਕਹਿ ਸਕਦੇ ਵੀ ਸਰਕਾਰਾਂ ਸੀਗੀਆਂ, ਉਹਨਾਂ ਨੇ ਕਿੰਨਾ ਕੰਮ ਕੀਤਾ, ਕੀ ਕੀਤਾ। ਪਰ ਜਿਹੜੇ ਹੁਣ ਸਾਡੇ ਸੰਜੇ ਤਿਵਾੜੀ ਸਰਪੰਚ ਸਾਹਿਬ ਨੇ, ਇਹ ਬਹੁਤ ਇਹਨਾਂ ਨੂੰ ਕਾਫੀ ਇਹਨਾਂ ਨੂੰ ਸ਼ੌਂਕ ਹੈ ਵੀ ਮੈਂ ਲੋਕਾਂ ਦਾ ਵੱਧ ਤੋਂ ਵੱਧ ਗਲੀਆਂ ਬਣਾਵਾਂ, ਇੱਥੇ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਾਂ। ਸੀਵਰੇਜ ਵੱਲੋਂ ਕੋਈ ਕਿਸੇ ਵੱਲੋਂ ਅਗਰ ਕਿਸੇ ਨੂੰ ਪਰੇਸ਼ਾਨੀ ਹੈ ਤਾਂ ਮੇਰੇ ਕੋਲ ਆਉਣ ਤੇ ਕੰਪਲੇਨ ਲਿਖਾਉਣ। ਤੇ ਇਹ ਇੱਕ ਸਮਾਜਿਕ ਸੇਵਾ, ਬੱਚਿਆਂ ਨੂੰ ਵੀ ਪੜ੍ਹਾਉਂਦੇ ਫ੍ਰੀ, ਆਪਣੇ ਇੱਥੇ ਬਾਈਪਾਸ ਪੈਟਰੋਲ ਪੰਪ ਦੇ ਪਾਸ ਜਿਹੜਾ ਸਕੂਲ ਹੈ, ਬੱਚਿਆਂ ਨੂੰ ਫ੍ਰੀ ਪੜ੍ਹਾਈ ਦਿੰਦੇ ਆ, ਵਰਦੀ, ਖਾਣਾ ਪੀਣਾ ਸਾਰਾ ਕੁਝ, ਔਰ ਬਹੁਤ ਵਧੀਆ ਕੰਮ ਕਰੀ ਜਾਂਦੇ ਨੇ। ਤੇ ਇਹੋ ਜਿਹੇ ਸਰਪੰਚ ਆਉਣ ਵਾਲੇ ਸਮੇਂ ਦੇ ਚਾਹੀਦੇ ਨੇ ਜਿਹੜੇ ਕਿ ਲੋਕਾਂ ਦਾ, ਕਿਉਂਕਿ ਬੜੀ ਬਹੁਤ ਬੜੀ ਪੰਚਾਇਤ ਹੈ ਔਰ ਇੱਥੇ ਥੋੜਾ ਕੰਮ ਜ਼ਿਆਦਾ ਹੋਣ ਵਾਲਾ ਹੈ, ਤੇ ਇਸ ਕਰਕੇ ਅਹ, ਮੈਨੂੰ ਬਹੁਤ ਉਮੀਦ ਹੈ ਵੀ ਇਹ ਗਾਂਹ ਤੋਂ ਅੱਛਾ ਕੰਮ ਕਰਨਗੇ ਔਰ ਲੋਕਾਂ ਦੀ ਸੇਵਾ ਕਰਨਗੇ।
ਠੀਕ ਹੈ ਮੈਡਮ, ਕੀ ਨਾਮ ਹੈ ਤੁਹਾਡਾ?
ਸਰੋਜ।
ਅਹ ਕਿਹੜਾ ਮਹੱਲਾ ਪੈਂਦਾ?
ਸ਼ਹੀਦ ਭਗਤ ਸਿੰਘ ਨਗਰ।
ਅੱਛਾ, ਅਹ ਕੀ ਦਿੱਕਤ ਆ ਰਹੀ ਸੀ ਸੜਕ ਨੂੰ ਲੈ ਕੇ, ਕ- ਕਿੰਨੀਆਂ ਪਰੇਸ਼ਾਨੀਆਂ ਆਉਂਦੀਆਂ?
ਗਲੀ ਵਾਲੀ ਪਰੇਸ਼ਾਨੀ ਵੀਰੇ। ਹਾਂਜੀ, ਗਲੀ ਵਾਲੀ ਪਰੇਸ਼ਾਨੀ ਵੀਰੇ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਸੀਗੀ? ਕੀ ਕੀ ਪਰੇਸ਼ਾਨੀ ਆਉਂਦੀ ਸੀ?
ਬਸ ਪਾਣੀ ਪੂਣੀ ਦੀ ਹੋਰ ਤਾਂ ਕੋਈ ਪਰੇਸ਼ਾਨੀ ਨਹੀਂ।
ਤੇ ਪਾਈਪਾਂ ਪੂਪਾਂ ਸਹੀ ਪਏ?
ਹਾਂਜੀ।
ਠੀਕ ਹੈ, ਤੇ ਸੜਕ ਟੁੱਟੀ ਹੋਣ ਕਾਰਨ ਕਿੰਨਾ ਕੁ ਮਤਲਬ ਕਿ ਨੁਕਸਾਨ ਹੁੰਦਾ ਸੀ, ਮਤਲਬ ਕਿ ਕਿੰਨਾ ਕੁ?
ਉਹ ਤਾਂ ਪੁੱਛੋ ਵੀਰੇ, ਮੈਨੂੰ ਤਾਂ ਇੰਨਾ ਨਹੀਂ ਪਤਾ।